ਲਗਾਤਾਰ ਪੰਜਾਬ 'ਚ ਵਧ ਰਹੇ ਨਸ਼ੇ ਨੂੰ ਰੋਕਣ ਲਈ ਪੰਜਾਬ ਪੁਲਿਸ ਵੱਲੋਂ ਸਖਤ ਕਦਮ ਚੁੱਕੇ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਪੰਜਾਬ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਸਫਲਤਾ ਹੱਥ ਲੱਗੀ ਜਦੋਂ ਅੰਮ੍ਰਿਤਸਰ ਪੁਲਿਸ ਨੇ ਸਰਹੱਦ ਪਾਰ ਹਥਿਆਰਾਂ ਅਤੇ ਨਸ਼ਿਆਂ ਦੀ ਤਸਕਰੀ ਕਰਨ ਵਾਲੇ 8 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਇਸ ਸਬੰਧ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨ ਰਣਜੀਤ ਸਿੰਘ ਢਿੱਲੋਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ 8 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ 4 ਕਿਲੋ ਹੈਰਨਟਿਕ ਪਾਕਿਸਤਾਨ ਮੈਡ ਪਿਸਟਲ ਅਤੇ ਇੱਕ 32 ਬੋਰ ਪਿਸਤੌਲ ਬਰਾਮਦ ਕੀਤੀ ਹੈ आते पुलिस ने इंत दौ लख सत्त हजार ड्रग मनी भी बराबद की है ਜੀ ਸਤਿ ਸ਼੍ਰੀ ਅਕਾਲ। ਇਹ ਕੰਮ ਬਹੁਤ ਵਧੀਆ ਹੋਇਆ। ਤੁਹਾਰੇ ਯਾਰਾ ਬਹੁਤ ਜੀਦਾ ਦੱਸਦੇ ਜਾਂਦਾ। ਭਾਜੀ ਖਾ ਦਿੰਦੇ ਆ ਜੀ। ਇਹ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰਡ ਪੁਲਿਸ ਦੇ ਅਧਿਕਾਰੀਆਂ ਨੇ ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ ਇੱਕ ਜਿਹੜਾ ਮੇਨ ਗੈਂਗ ਹੈਗਾ ਜਿਹੜਾ ਕ੍ਰਾਸ ਬਾਰਡਰ ਨਾਰਕੋ টেরਰਿਜ਼ਮ ਦਾ ਕੰਮ ਕਰਦਾ ਉਹ ਬਸਟ ਕੀਤਾ ਜਿੰਨਾਂ ਚੋਂ 7 7 ਗੱਡੀਆਂ 2 ਲੱਖ ਰੁਪਏ ਡਰਗ ਮਨੀ ਇੱਕ ਇੱਕ ਜਗਿਆਨਾ ਪਿਸਟਲ ਇੱਕ 32 ਬੋਰ ਪਿਸਟਲ ਤੇ ਲਾਈਵ ਕੈਟਰੇਜਸ ਇਹ ਸਾਰੇ ਬਰਾਮਦ ਹੋਏ ਨੇ ਇੱਕ ਘ੍ਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ ਪੁਲਿਸ ਨੂੰ ਕਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਹਿਰੋਇਨ ਰਿਕਵਰ ਕਰਨ ਚ ਕਾਮਯਾਬ ਹੋਈ ਆ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ ਜਿਹੜਾ ਪੁਲਿਸ ਨੂੰ ਵੱਖ-ਵੱਖ ਕੇਸਾਂ ਚ ਲੋੜੀਂਦਾ ਸੀਗਾ ਇਹ 8 ਬੰਦੇ ਜਿਹੜੇ ਇਸ ਕੇਸ ਇਨਵੋਲਡ ਨੇ ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ ਫਿਰੰਤੂ ਇਹ ਆਈਪੀਸ ਦੇ ਕ੍ਰਿਮੀਨਲ ਕੇਸਾਂ ਚ ਕਿਸੇ ਨਾ ਕਿਸੇ ਛੋਟੇ-ਛੋਟੇ ਕੇਸਾਂ ਚ ਵਾਂਟਡ ਹੈਗੇ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਵੱਡੀ ਵੱਡੀ ਸਫਲਤਾ ਪ੍ਰਾਪਤ ਹੋਈ ਆ ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ-ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ ਦਾ ਕੰਮ ਚੱਲਣ ਲਈ ਫੁੱਲ ਅਰਚ ਜਾਣੇ ਗ੍ਰਿਫਤਾਰ ਹੋਏ ਨੇ ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਨਾਂ ਦੇ 307 ਦੇ ਪਰਚੇ ਸੀ ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ ਸਾਨੂੰ ਸਾਡੇ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ एडीसीपी संधू साहब एडीसीपी सिटी वन दर्पण ਤੇ ਕੁਲਦੀਪ ਸਿੰਘ ਜੀ ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ ਇਹ ਸਾਨੂੰ ਵਾਂਟਡ ਸੀਗੇ ਇਹ ਬੰਦਾ ਇਕੱਲਾ ਇਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਜਾ ਕੇ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ ਇਹਨੂੰ ਅਲਟੀਮੇਟਲੀ ਕੱਲ ਅਨਾਰਥ ਕਰਕੇ ਇਹਨੂੰ ਕੰਪਲੀਟ ਕੀਤਾ ਕਿਸ ਤਰੀਕੇ ਦਾ ਇਹਨਾਂ ਦਾ ਲਿੰਕ ਵੀ ਸਾਊਂਡ ਨਹੀਂ ਨਿਕਲਿਆ ਉਦੋਂ ਤੀ ਸੇ ਕੋਈ ਸੇਮ ਕਾਰ ਮਿਲੇ ਆਵੇ ਉਹ ਉਹ ਸਟੇਲ ਬੂਇਰ ਇਨਵੈਸਟੀਗੇਟਰ ਇਹਨਾਂ ਦੀ ਇੰਟਰੋਗੇਸ਼ਨ ਦੌਰਾਨ ਇਹ ਸਾਡੇ ਵੈਕਵਰਡ ਆ ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਪਰਵਾਈ ਸੀ ਜਿਹੜਾ ਨਸ਼ਾ ਉੱਥੋਂ ਆਉਂਦਾ ਸੀ ਸਿਰਫ ਪੰਜਾਬ ਜਾਂ ਅੰਮ੍ਰਿਤਸਰ ਜੀ ਕਰਦੇ ਸੀ ਇਹਦੇ ਹੀ ਆ ਦੇਸ਼ ਦੇ ਹੋਰ ਵੀ ਸੈਂਸ ਸਪਲਾਈ ਹੁੰਦਾ ਇਹ ਇਹਨਾਂ ਦੀ ਇੰਟਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ ਇਹ ਜਿਹੜੀ ਜਿਹੜੀ ਇਹ ਸੀ ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ ਇਹ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਹੈ। ਤੁਸੀਂ ਦੱਸਿਆ ਵੀ ਇਹਨਾਂ ਦੀ ਕਿਸ ਦਾ ਇਹ ਬੇਟਾ ਮੰਨਦੇ ਵੀ ਨਹੀਂ ਵੀ ਕੋਈ ਵੀ ਇਸ ਦੇ ਕੋਲ ਨਹੀਂ। ਫੈਮ ਫੈਮ ਫੈਮਲੀ ਇਸ ਈ ਨਹੀਂ ਹੈ ਇਹਨਾਂ ਦੀ। ਫੈਮਲੀ। ਅੱਛਾ ਜੀ ਆ ਜਿਹੜੀ ਹੈ ਐਰੋਇਲ ਤੇ ਤੱਕ ਜਿਹੜੇ ਪ੍ਰਾਪਤ ਕੀਆ ਤਾਂ ਇਹ ਕਿਹਨੇ ਸਪਲਾਈ ਕਿੱਥੇ ਦੇਣੀ ਸੀ? 1 ਕਿਲੋ ਲਈ ਜਾਂ ਫਿਰ ਪੂਰੀਆਂ ਜਾਂ ਕਿਸ ਤਰੀਕੇ ਨਾਲ ਸਪਲਾਈ ਕਰਦੇ। ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ, ਬੈਕਵਰਡ ਲਿੰਕ ਵੀ ਕਰਕੇ। ਅਸੀਂ ਸਾਰਿਆਂ ਨੂੰ ਅਸੀਂ ਅਨਰਥ ਕਰਕੇ ਜਿਹਦੇ ਜਿਹੇ ਖਿਲਾਫ ਜੋ ਕਾਰਵਾਈ ਬਣਦੀ ਹੋਈ ਕਰਾਂ। ਲਾਵਾ ਇੱਕ ਹੋਰ ਇੱਕ ਨੇ ਘਟਾਣ ਨੂੰ ਜਾਨ ਦਿੱਤਾ ਹੈ ਕੋਈ ਇਤਾਂ ਕੋਹਾਂ ਜਿਸ ਤਰ੍ਹਾਂ ਲਗਾਤਾਰ ਹੋ ਰਹੀਆਂ ਨੇ ਉਹਦੇ ਵਿੱਚ ਇਹਨਾਂ ਨੇ ਇਲਜ਼ਾਮ ਦਿੱਤਾ। ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕਦਮੇ ਆ ਉਹਨਾਂ 'ਚ ਇਨਵੋਲਡ ਹੋਏਗੇ ਸੀਗੇ। ਲੁੱਟਾਂ ਖੋਹਾਂ ਦੇ ਮੁਕਦਮੇ 'ਚ ਐਜ਼ ਆਫ ਨਾਓ ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸੂਤ ਨਹੀਂ। ਇਹਨਾਂ ਨੂੰ ਪੜਿਆ ਕਿਤੋਂ ਗਿਆ ਤੇ ਸਾਰੀ ਦੀ ਸਾਰੀ ਜਿਹੜੀ ਗਰਮਈਆਂ ਨੇ ਜੇ ਕੋਤ ਫੜੀ ਗਈਆਂ ਬੋਟੇ-ਬੋਟੇ ਜਗ੍ਹਾ ਤੇ ਕੈਪ ਰੈਗੇ ਇਹ ਵਾਰ-ਵਾਰ ਆਪਰੇਸ਼ਨ ਦਰਾਂ ਨਾ ਕਦੇ ਅੱਧਾ ਕਿਲੋ ਫੜ ਲਈ ਕਦੇ ਫੇਰ ਅੱਧਾ ਕਿਲੋ ਫੜ ਲਈ ਕਰਦਿਆਂ ਕਰਾਉਂਦੇ ਆ ਜਿਹੜੀ ਕੱਲ 1.5 ਕਿਲੋ ਫੜ ਲਈ ਇਹ ਕੰਪਲੀਟ ਆਪਰੇਸ਼ਨ ਦਰਾਂ ਨੇ 4 ਕਿਲੋ ਹੋਈ ਇਹ ਤੇ ਹੋਰ ਅੱਗੇ ਕੁਝ ਹੈਗਾ ਕਿ ਨੋਟ ਵੀ ਕੁਝ ਹੈ ਨਿਕੋ ਬਰਾਮਦ ਹੋ ਸਕਦਾ ਹੈ ਹਿਰੋਇਨੀਆਂ ਦਾ ਸੇਬ ਮੈਜਿਕ ਇੱਕ ਨੂੰ ਸਾਲ ਬੰਦਰਾ ਨਹੀਂ ਜਿਸ ਤੋਂ ਦਿੱਕਤ ਪੁਰਸਪੁਰਕ ਜੁਆਰ ਦਾ ਕਦੇ ਇੰਡਸਟਰੀ ਸਮਝਾ ਜਾਈ ਗੱਲ ਦੀ ਗੱਲ ਨਹੀਂ 30 ਸਾਲ ਤੋਂ ਕਰਦੇ ਨੇ ਇਹ ਨੂੰ ਨਾ ਲਓ ਸੋ ਪਲੀ ਦੇਖੀ ਤੁਸੀਂ ਇਹ ਤਾਂ ਤੁਸੀਂ ਫੜ ਲਈ ਸੋਤਰਾ ਨਹੀਂ ਬਿੱਤੀ ਜਿਹਨੂੰ ਠੀਕ ਐਸੋ ਦੇ ਸਾਡੀ ਪੰਦਰਗਾਵਾ ਜਿਹੜੀਆਂ ਹੱਬ ਬਣੀ ਹੋਈਆਂ ਐ ਇਸੇ ਨਸ਼ੇ ਨੇ ਸਭ ਤੋਂ ਪਤਲੂ ਹਮੇਸ਼ਾ ਪਿਛਲੇ ਰੇਟ ਜਿਹੜੇ ਜੀਡੀਪੀ ਦੇ ਮੁੱਖਪਤੀ ਹਦਦਤ ਤੇ ਹੋ ਜਿਹੜੀ ਪ੍ਰੋਕਸ਼ਨ ਕੀਤੀ ਹੋਇਆ ਇਹਦੇ ਤੇ ਫੇਰੀ ਕਰੀਗੂ ਲ ਕੁਝ ਸਟੇਟਸ ਦਾ ਬਾਰੇ ਦੱਸੋ ਫਸੇ ਜਦੋਂ ਤੋਂ ਆਈ ਟੱਕ ਚਾਰਜ ਆਫ ਇਟ ਅਸੀਂ ਰੈਗੂਲਰ ਜਿਹੜੇ ਕੇਸੋਜ਼ ਕਰ ਰਹੇ ਹਾਂ ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ ਜਿਹੜੀਆਂ ਛੋਟੀਆਂ ਰਿਕਵਰੀਆਂ ਜਦੋਂ ਤੋਂ ਅਸੀਂ ਇੱਕ ਹਫਤੇ ਦੌਰਾਨ ਪਿਛਲੇ 8 ਦਿਨਾਂ ਦੌਰਾਨ ਅਸੀਂ 31 ਜਿਹੜੇ ਕੇਸ ਰਜਿਸਟਰ ਕੀਤੇ ਨੇ ਇਹਨਾਂ 'ਚ 41 ਬੰਦੇ ਅਸੀਂ ਅਰੈਸਟ ਕੀਤੇ ਨੇ ਐਨਡੀਪੀਐਸ ਦੇ 31 ਕੇਸ ਸੱਤਾ ਜਾਂ ਅੱਠਾ ਦੇਣ ਅੱਜ ਦਰਜ ਹੋ ਕੇ 41 ਬੰਦੇ ਅਰੈਸਟ ਕੀਤੇ ਨੇ ਉਹਨਾਂ ਤੋਂ ਵੀ 1,71,000 ਡਰਗ ਮਨੀ ਮਿਲੀ ਆ ਤੇ ਤਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ ਜਿੱਥੇ ਉਹ ਵੇਚਦੇ ਸੀ ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ ਅਸੀਂ ਹਰ ਸੰਭਵ ਭਾਵੇਂ ਕ੍ਰਾਸ ਬਾਰਡਰ ਹੈਗਾ ਭਾਵੇਂ ਲੋਕਲ ਹੈਗਾ ਪੁਆਇੰਟ ਆਫ ਸੇਲ ਆ ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਹੈ ਤੁਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਹੈ ਜਿਹੜੀ ਵੀ ਆਰ ਕਮਿਟਿਡ ਟੂ ਡੂ ਥੈਟ ਸਰ ਆਪ ਬੈਕਪੈਕ ਜਿਹੜੇ ਫੜੇ ਗਏ ਨੇ ਸਮਝਦੇ ਆਪਨੇ ਹੀ ਸੀਂ ਜਾਂ ਗੋਨਦਰੀ ਨੇ ਇਹ ਜਿੰਗਿਆਨਾ ਆਪਣਾ ਨਹੀਂ ਹੈਗਾ ਇਹ ਪਾਕਿਸਤਾਨ ਮੇਡ ਪਿਸਟਲ ਹੈਗਾ ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾ ਹੈਗਾ ਉਥੋਂ ਉਹਨਾਂ ਨੇ ਬਾਹਰ ਇਹ ਵੀ ਬਾਹਰੋਂ ਆਇਆ ਵਾ ਇਸ ਤੋਂ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਬੈਕਪੈਕ ਫੜੇ ਗਏ ਜਿਹਨਾਂ ਨੂੰ ਮਰਦ ਪਰਦੇਸ ਦੇ ਨਾਲ ਜੋੜਿਆ ਜਾਂਦਾ ਮੱਧ ਪ੍ਰਦੇਸ਼ ਦਾ ਕੰਟੈਕਟ ਪੁਲਿਸ ਨੇ ਵੀ ਨੋਟ ਕੀਤੀ ਹੈ ਕਿ ਬਹੁਤ ਸਾਰੀਆਂ ਪੇਸ਼ਕੀਆਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਮ ਆਦਾ ਜੁੜਿਆ ਹੋਇਆ ਵਾ ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ ਉਹ ਵੈਪਨ ਰਿਕਵਰ ਹੋਏ ਨੇ ਜੇ ਕੋਈ ਉਹਨਾਂ ਦੇ ਕੇਸ ਹੋ ਡਿਫਰੈਂਟ ਕੇਸ ਆ ਉਹ ਡਿਫਰੈਂਟ ਪਾਰਟ ਤੇ ਸੀ ਉਹਨੂੰ ਜਿਹੜਾ ਫੋਲੋਅ ਅਪ ਕਰਨਾ ਉਹ ਅਲੱਗ ਕਰੀਏ ਜੀ ਸਵਾਲ ਕਰ ਰਹੇ ਹਾਂ ਜੀ ਸਵਾਲ ਇਹ ਹੈ ਕਿ ਜੀ ਇਹ ਫਾਇਲ ਲਏ ਇਹ ਬੰਦੇ ਚੈਕਸ ਨਹੀਂ ਕੀ ਲਿੱਕ ਲਿੰਕ ਨਾਲ ਲਿੱਕਲੀ ਮੁੜ ਕੇ ਜਦੋਂ ਦਾ ਕਿਥੋਂ ਆਈ ਕਿਵੇਂ ਕੀਤੀ ਇਹ ਲੜਣੀ ਕੀਤੀ ਉਹ ਨਾਲ ਹੋਰ ਬਤੇ ਕਿਹੜੇ ਬਲੌਕਸ ਉਹ ਦੇ ਮੁਕੰਦ ਨਾਲ ਮੁੜ ਜੋ ਪੂਰੀ ਪੂਰੀ ਕੰਨੀ ਵਿੱਚ ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ ਅੱਠ ਬੰਦੇ ਫੜੇ ਨੇ ਬੈਕਵਰਡ ਲਿੰਕ ਦੇ ਹੈ ਨੀ ਹਾਂਜੀ ਤੋਂ ਬਾਅਦ ਜਿਹੜੇ ਬਤੇ ਫੜੇਗੇ ਹਾਂਜੀ ਕਿੱਥੇ ਕਿੱਥੇ ਨਿਕ ਰਿਹਾ ਇਹਨਾਂ ਦੀ ਕਿਥੋਂ ਆਈ ਕਿਵੇਂ ਆਈ ਇਹ ਇਹ ਸਾਰਾ ਆਪਸ ਹੀ ਇਹ ਟੋਟਲ ਆਪ ਦਾ ਇੱਕ ਗਰੁੱਪ ਆ ਨਾ ਸਾਰਾ ਗਰੁੱਪ ਹੀ ਰਲ ਕੇ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਇਹ ਹੀ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮੰਨੀ ਆ ਸੱਤ ਵਹੀਕਲ ਰਿਕਵਰ ਹੋਏ ਨੇ ਅੱਠ ਬੰਦੇ ਫੜੇ ਗਏ ਨੇ ਇੱਕੋ ਦਮ ਇਕੱਠੇ ਦਾ ਫੜੇ ਨੇ ਇਹ ਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ ਜੀ ਮੈਂ ਮੰਨਦੀ ਜੀ ਇਹਦਾ ਜੀ ਸਾਰਾ ਜੀ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਇਹ ਪਤਾ ਲੱਗੇ ਕਿ ਡਰੱਗ ਕਿੱਥੇ ਆਈ ਕਿੱਥੋਂ ਆਈ ਇਹਨਾਂ ਦੇ ਗੁੱਡ ਲਿੰਕ ਕਿੱਥੇ ਕਿੱਥੇ ਹੈਗੇ ਉਹ ਤੁਸੀਂ ਕਹਿੰਦਾ ਜੀ ਇਨਵੈਸਟੀਗੇਸ਼ਨ ਜਾਰੀ ਹੈ ਇਦਾਂ ਦੀ ਗੱਲ ਨਹੀਂ ਹੈ ਜਦੋਂ ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ ਕਰਿੰਡੇ ਦੇ ਰਹਿਣ ਵਾਲੇ ਆ ਪਾਕਿਸ ਇਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ 2 ਲੱਖ ਰੁਪਏ ਡਰਗ ਮਨੀ ਵੀ ਰਿਕਵਰ ਕੀਤਾ ਤੁਸੀਂ ਮਹਿਸੂਸ ਕਰਦੇ ਨਹੀਂ ਬਾਰਡਰ ਤੇ ਕੋਈ ਕਾਟ ਹੈਗੀ ਐਸ ਤੋਂ ਸਿਕਿਉਰਿਟੀ ਜਿਹੜੀ ਪੱਲੇ ਤੋਂ ਦਰਫ ਪਰਸਪੈਕਟਿਵ ਨਹੀਂ ਆ ਰਹੀ ਜਿਹੜਾ ਡਰੋਨ ਟੈਕਨੋ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਦੋਂ ਤੱਕ ਉਹ ਪ੍ਰੋਪਰ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਪ੍ਰੋਪਰ ਸਟੈਬਲਿਸ਼ ਹੋ ਕੇ ਉਹ ਇੰਸਟਾਲ ਨਹੀਂ ਹੁੰਦੀ ਉਹਨਾਂ ਜਿਹੜੇ ਤੱਕ ਆ ਜਿਹੜੀ ਸਾਨੂੰ ਸਰੇ ਪੇਸ਼ੇਵੋ ਜੋ ਵੈਸੇ ਪੜਦੇ ਸੀ ਜਾਂ ਕੀ ਖੇਤੀਬਾੜੀ ਤੇ ਨਾਲ ਜੁੜੇ ਨੇ ਕੀ ਕਾਰੋਬਾਰ ਇਹ ਆਮ ਹੀ ਬੰਦੇ ਆ ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ ਸਰ ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗਪੇਨਾ ਉਹ ਉਹਨੇ ਜ਼ਰਾ ਨੈਕਸਸ ਕ੍ਰੀਏਟ ਕੀਤਾ ਸੀ ਉਹ ਸੈਂਟਰਲ ਆ ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂ ਇਹਨਾਂ ਨੂੰ ਹੈਲਪ ਲੈ ਕੇ ਗਾਂ ਦੀ ਗਾਂ ਭੇਜਦਾ ਸੀ ਇਹ ਇੰਨਾ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਂਦਾ ਨਹੀਂ ਅੰਮ੍ਰਿਤਸਰ ਰੂਰਲ ਹੋ ਗਿਆ ਅੰਮ੍ਰਿਤਸਰ ਸ਼ਹਿਰ ਹੋ ਗਿਆ ਇਹ ਇਥੋਂ ਤੱਕ ਦੇ ਇਥੋਂ ਤੱਕ ਦੀ ਪਹੁੰਚ ਰਹੀ ਸੀ ਜੀ 2017 ਦੇ ਵਿੱਚ ਇੱਕ ਕੰਪੇਨ ਸੀ ਜੀ ਕੈਪਟਨ ਸਰ ਮੁੱਖ ਮਤੀ ਨੈਸਿਟੀ ਸਕੂਲ ਦਾ ਲੇਖਰੀ ਕੈਰ ਕਰਦੀ ਸਾਰੀ ਨੈਸਿਟੀ ਸੰਪਨਕ ਤੇ ਸਾਡੇ ਕੋਲ ਇਹ ਰਿਪੋਰਟ ਆਈ ਸੀ ਪੁਲਿਸ ਦੇ ਰਿਪੋਰਟ ਵਿੱਚ ਐਪਲੀਕੇਸ਼ਨ ਬੰਦੀ ਨਹੀਂ ਸੀ ਪਾਈ ਦੌਰ ਨੂੰ ਕੀ ਬਜਟਿੰਗ ਦਾ ਕੋਈ ਕੰਨੀ ਇਹ ਰੈਪਰ ਬੜੀ ਸਸਤੀ ਹੈ ਜੋ ਕੱਲ ਉਹ ਲੈ ਛੱਡੋ। ਅੱਜ ਵੀ ਬੋਰਡ ਆਫ ਮਹੌਲ ਉਹ ਫਾਇਦਾ ਹੋ। ਖਾਣੇ ਤੇ ਕੋਟਾ ਐਪੀ ਜੇਕਰ ਤੁਹਾਡੀ ਰਿਸਰਚ ਕੋਈ ਕਹਿ ਦਤਾ ਗਿਆ ਵੀ ਬਈ ਇਸ ਚੀਜ਼ ਤੇ ਕੁਝ ਕਰੀਦਾ ਚਾਹੀਦਾ। ਇਹ ਇਵੈਂਟ ਇਸ ਮਤਲਬ ਇਹ ਵੀ ਨਹੀਂ ਵੀ ਮ ਲੋ 1.5 ਸਾਲ ਲੱਗਿਆ ਮੁਕੇ ਫਿਰ ਉਹ ਹਾਰ ਹੋ ਗਿਆ ਤੇ ਉਹ ਇਹ ਬੇਸਲੈਸ ਗੱਲ ਆ ਜੀ ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਜაძੂ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦਰਾਂ ਜਿਹੜਾ ਕੰਮ ਹੋਇਆ ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ 1.5 ਮਹੀਨਾ ਚੱਕਤੀ ਲੈਣੀਆਂ ਦੌੜ ਜੋ ਅਸੀਂ ਅਸੀਂ ਉਹਦੇ ਤਹਤ ਇੱਕ ਇੱਕ ਹਫਤੇ ਚ 41 ਬੰਦੇ ਫੜਨੇ 31 ਕੇਸ ਰਜਿਸਟਰ ਕਰਨੇ ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ ਅਸੀਂ ਫੜਾਂਗੇ ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ ਵੀ ਆਰ ਕਮਿਟਿਡ ਟੂ ਮੇਕ ਅ ਡਰੱਗ ਫ੍ਰੀ ਜਿੰਨੀ ਕਾਰਵਾਈ ਜਿੰਨੀ ਕੱਤੀ ਦੀ ਕਾਰਵਾਈ ਕਾਮਯਾਬੀ ਹੋਈਆਂ ਸਾਡੇ ਸਾਡੇ ਪੁਲਿਸ ਦੇ ਪਰਫਾਰਮਿੰਗ ਦੀ ਵੀ ਕਾਜੀ ਪਾਰਟੀਆਂ ਹੋ ਰਹੀਆਂ ਆ ਉਹ ਸਾਡੀ ਐਕਟਿਵਿਟੀ ਦੀ ਸ਼ੀਰ ਪੱਜ ਇਹ ਇਹ ਇਸ ਤੋਂ ਇਲਾਵਾ ਸਾਡੇ ਅਮਰਸਰ ਪੁਲਿਸ ਨੇ ਚਾਰ ਵਹੀਕਲਸ ਸਨੇਚ ਹੋਏ ਸੀ ਉਹ ਚਾਰੇ ਦੇ ਚਾਰੇ ਸੀ ਜਿਹੜੇ ਆ ਉਹ ਟ੍ਰੇਸ ਕਰ ਲਿਆ ਬੰਦੇ ਫੜ ਲਿਆ ਵਹੀਕਲ ਰਿਕਵਰ ਹੋ ਗਏ ਨੇ ਜਿੰਨਾ ਤੋਂ ਸਟੋਲਨ ਅਮਾਉਂਟ ਵੀ ਪੌਣੇ 4 ਲੱਖ ਰੁਪਇਆ ਉਹ ਵੀ ਅਸੀਂ ਰਿਕਵਰ ਕਰ ਲਿਆ ਇਵੇਂ ਇੱਕ ਗੈਂਬਲਿੰਗ ਦੇ ਆ ਆਰਮਜ਼ ਐਕਟ ਦੇ ਤੋਂ ਇਲਾਵਾ ਸੀ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ ਜਿੱ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ ਬਟ ਥਿਸ ਇਜ਼ ਅ ਮੇਜਰ ਵਨ ਠੀਕ ਹੈ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼